ਥਾਪਰ ਯੂਨੀਵਰਸਿਟੀ ਜਲਦ ਹੀ Satellite Project ਇੱਕ ਸ਼ੁਰੂ ਕਰਨ ਜਾ ਰਹੀ ਹੈ। ਸਾਡੇ ਨਾਲ ਮਮਤਾ ਗੁਲਾਟੀ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਇੱਕ Satellite Project ਸ਼ੁਰੂ ਕਰੀ ਜਾ ਰਹੀ ਹੈ, ਕੀ ਪ੍ਰੋਜੈਕਟ ਹੈ, ਇਹਦਾ ਮਹੱਤਵ ਕੀ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਥਾਪਰ ਦਾ Satellite Project ਜਿਹੜਾ ਹੈ, ਉਹ ਅੱਜ ਤੋਂ ਕੁਝ 3-4 ਸਾਲ ਪਹਿਲਾਂ ਅਸੀਂ ਸ਼ੁਰੂ ਕੀਤਾ ਸੀ। ਸ਼ੁਰੂ ਕੀਤਾ ਸੀ ਇਸ ਸੈਂਸ 'ਚ ਕਿ ਅਸੀਂ ਉਸ ਨੂੰ ਸੋਚਿਆ ਸੀ ਕਿ ਅਸੀਂ ਇੱਕ ਸੈਟੇਲਾਈਟ ਬਣਾਵਾਂਗੇ, ਜਿਸ ਦਾ ਨਾਮ ਅਸੀਂ ਰੱਖਿਆ ਹੈ ਥਾਪਰ ਸੈਟ। ਜਿਹੜੀ ਸੈਟੇਲਾਈਟ ਹੈ, ਉਹ ਲੋ ਅਰਥ ਆਰਬਿਟ 'ਚ ਜਾਏਗੀ, ਧਰਤੀ ਤੋਂ 500 ਕਿਲੋਮੀਟਰ ਦੀ ਹਾਈਟ ਤੇ ਤਕਰੀਬਨ। ਤੇ ਇਸ ਦਾ ਮੇਨ ਮਹੱਤਵ ਜਿਹੜਾ ਹੈ, ਇਹ ਪੋਲਿਊਸ਼ਨ ਮੋਨੀਟਰਿੰਗ, ਮੀਥੇਨ ਗੈਸ ਦੀ ਜਿਹੜੀ ਲੀਕੇਜ ਹੈ, ਇੰਡਸਟਰੀ ਦਾ ਜਿਹੜਾ ਪੋਲਿਊਸ਼ਨ ਹੈ, ਵਹੀਕਲ ਤੋਂ ਜਿਹੜਾ ਪੋਲਿਊਸ਼ਨ ਹੁੰਦਾ ਹੈ, ਜਾਂ ਤੇ ਸੋਇਲ ਮੋਇਸਚਰ ਦਾ ਜਿਹੜਾ ਕੰਟੈਂਟ ਹੁੰਦਾ ਹੈ, ਸੋਇਲ 'ਚ ਕਿੰਨੀ ਨਮੀ ਹੈ, ਇਸ ਨੂੰ ਮੈਜ਼ਰ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸੈਟੇਲਾਈਟ ਰਾਹੀਂ। ਤੇ ਸਾਡੀ ਸੈਟੇਲਾਈਟ ਬਣ ਕੇ ਤਿਆਰ ਹੈ ਤੇ ਅਸੀਂ ਅਗਲੇ 2-3 ਮਹੀਨਿਆਂ ਨੂੰ ਦੇ ਵਿੱਚ ਸੈਟੇਲਾਈਟ ਜਿਹੜੀ ਹੈ, ਉਹ ਇਸਰੋ ਨੂੰ ਅਸੀਂ ਰਿਕੁਐਸਟ ਕਰਨ ਜਾ ਰਹੇ ਹਾਂ ਹੁਣ ਕਿ ਉਸ ਨੂੰ ਸਾਨੂੰ ਲਾਂਚ ਕੀਤਾ ਜਾਵੇ। ਤੇ ਜਦੋਂ ਹੀ ਜਿਵੇਂ ਵੀ ਸੈਟੇਲਾਈਟ ਲਾਂਚ ਹੋ ਜਾਂਦੀ ਹੈ, ਸਾਡੇ ਕੋਲੇ ਜਿਹੜਾ ਡੇਟਾ ਹੈ, ਉਹ ਹਰ ਦਿਨ ਦਾ ਡੇਟਾ ਆਏਗਾ ਕਿ ਕਿਸ ਤਰ੍ਹਾਂ ਸੇ ਕਿਸੇ ਜਗ੍ਹਾ ਤੇ ਪੋਲਿਊਸ਼ਨ ਜੇ ਵੱਧ ਰਿਹਾ ਹੈ, ਜੇ ਕੋਈ ਇਹੋ ਜਿਹਾ ਹੈ, ਜਿਵੇਂ ਮੀਥੇਨ ਦੀ ਕੋਈ ਗੈਸ ਦੀ ਲੀਕੇਜ ਹੋਈ ਹੈ, ਉਸ ਨੂੰ ਅਸੀਂ ਦੇਖ ਸਕਦੇ ਹਾਂ, ਫੜ ਸਕਦੇ ਹਾਂ ਤੇ ਗਵਰਨਮੈਂਟ ਨੂੰ ਇਮੀਡੀਏਟਲੀ ਇੰਟੀਮੇਟ ਕਰ ਸਕਦੇ ਹਾਂ ਕਿ ਇਸ ਤੇ ਕੁਝ ਇਮੀਡੀਏਟ ਐਕਸ਼ਨ ਲਿੱਤਾ ਜਾਵੇ। ਤੇ ਇਹ ਇਸ ਸੈਟੇਲਾਈਟ ਦਾ ਮਹੱਤਵ ਹੈ।
ਇਸ ਦੇ ਵਿੱਚ ਕਿਸਾਨਾਂ ਨੂੰ ਵੀ ਕੋਈ ਉਹ ਹੋਏਗਾ ਕਿ ਕਿਸਾਨਾਂ ਨੂੰ ਮਦਦ ਮਿਲ ਸਕਦੀ ਹੈ ਇਸ ਦੇ ਵਿੱਚ? ਕਿਉਂਕਿ ਜਿਹੜਾ ਅੱਗ ਲਗਾ ਦਿੱਤੀ ਜਾਂਦੀ ਹੈ, ਧੂੰਆਂ ਫੈਲਦਾ ਹੈ, ਉਸ ਦੇ ਵਿੱਚ ਵੀ ਫਾਇਦਾ ਕੁਝ ਹੋਏਗਾ?
ਹਾਂਜੀ, ਅਸੀਂ ਕਿਸਾਨਾਂ ਦੇ ਬੈਨੀਫਿਟ ਲਈ ਹੀ ਸੋਚ ਕੇ ਸੈਟੇਲਾਈਟ ਨੂੰ ਅਸੀਂ ਸ਼ੁਰੂ ਕੀਤਾ ਸੀ। ਪਹਿਲਾ ਆਬਜੈਕਟਿਵ ਜਿਹੜਾ ਸੀ, ਉਹ ਕਿਸਾਨਾਂ ਦੀ ਬਿਹਤਰੀ ਲਈ ਸੀਗਾ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਪੋਲਿਊਸ਼ਨ ਜਿਹੜਾ ਹੈ, ਉਹ ਕਿਸਾਨਾਂ ਦੀ ਨਾ ਸਿਰਫ ਕਦੇ-ਕਦੇ ਫਸਲ ਨੂੰ ਵੀ ਖਰਾਬ ਕਰ ਦਿੰਦਾ ਹੈ, ਬਲਕਿ ਉਹਨਾਂ ਦੀ ਸਿਹਤ ਤੇ ਵੀ ਅਸਰ ਪਾਉਂਦਾ ਹੈ। ਪਾਣੀ ਜਿਹੜਾ ਹੈ ਧਰਤੀ ਦਾ, ਉਹ ਸਾਡਾ punjab ਦਾ ਪਾਣੀ ਜਿਹੜਾ ਹੈ ਬਹੁਤ ਥੱਲੇ ਚਲਾ ਜਾ ਰਿਹਾ ਹੈ, ਜਿਹੜਾ ਗਰਾਊਂਡ ਵਾਟਰ ਹੈ, ਉਹਦਾ ਲੈਵਲ ਬਹੁਤ ਥੱਲੇ ਜਾ ਰਿਹਾ ਹੈ। ਤੇ ਕਿਸਾਨਾਂ ਨੂੰ ਕਿਵੇਂ, ਕਿਸ ਤਰ੍ਹਾਂ ਸੇ ਪਾਣੀ ਦੀ ਵਰਤੋਂ ਕਰਨੀ ਚਾਹੀਦੀ ਹੈਗੀ ਹੈ, ਕਿਉਂਕਿ ਜੇ ਸਾਨੂੰ ਪਤਾ ਹੋਊਗਾ ਕਿ ਸੋਇਲ 'ਚ ਆਲਰੇਡੀ ਕਿੰਨਾ ਮੋਇਸਚਰ ਹੈਗਾ, ਤੇ ਸਾਨੂੰ ਇਹ ਵੀ ਪਤਾ ਲੱਗੇਗਾ ਕਿ ਪਾਣੀ ਕਿੰਨੀ ਕੁ ਲੋੜ ਹੈ ਤੁਹਾਡੀ ਫਸਲ ਨੂੰ, ਤਾਂ ਕਿ ਫਸਲ ਦੀ ਜਿਹੜੀ ਉਪਜ ਹੈ ਉਹ ਸਭ ਤੋਂ ਜ਼ਿਆਦਾ ਹੋ ਸਕੇ ਤੇ ਗਰਾਊਂਡ ਵਾਟਰ ਜਿਹੜਾ ਹੈ ਆਪਣਾ, ਉਹਦੀ ਬਚਤ ਹੋ ਸਕੇ। ਉਸ ਤਰ੍ਹਾਂ ਸੇ ਅਸੀਂ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਤੇ ਜਿਵੇਂ ਕਿ ਜਦੋਂ ਆਪਾਂ ਰਾਈਸ ਨੂੰ ਲਗਾਉਂਦੇ ਹਾਂ ਤੇ ਉਹਦਾ ਅਸੀਂ ਪਾਣੀ ਪਡਲ ਕਰਦੇ ਹਾਂ, ਉਸ 'ਚ ਬਹੁਤ ਜ਼ਿਆਦਾ ਮੀਥੇਨ ਲੀਕੇਜ ਹੁੰਦੀ ਹੈ। ਉਸ ਰਾਹੀਂ ਕਿਸਾਨਾਂ ਦੀ ਜਿਹੜੀ ਸਿਹਤ ਹੈ, ਉਹ ਬਹੁਤ ਜ਼ਿਆਦਾ ਅਫੈਕਟ ਹੋ ਰਹੀ ਹੈ। ਅਸੀਂ ਦੇਖ ਰਹੇ ਹਾਂ ਕਿ ਅੱਜ ਕੱਲ੍ਹ ਪੋਲਿਊਸ਼ਨ ਦੇ ਰਾਹੀਂ ਸਿਹਤ ਵੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ ਤੇ ਸਭ ਤੋਂ ਪਹਿਲਾਂ ਜਿਹੜੇ ਕਿਸਾਨ ਉਸ ਫੀਲਡ 'ਚ ਕੰਮ ਕਰ ਰਹੇ ਹੈ, ਉਹਨਾਂ ਦੀ ਸਿਹਤ ਤੇ ਵੀ ਅਸਰ ਹੋ ਰਿਹਾ ਹੈ। ਮੀਥੇਨ ਇੱਕ ਇਹੋ ਜਿਹੀ ਜ਼ਹਿਰੀਲੀ ਗੈਸ ਹੈ ਜਿਹੜੀ ਕਿ ਬਹੁਤ ਹਾਨੀਕਾਰਕ ਹੈ। ਤੇ ਜੇ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਇੰਨਾ ਕੁ ਪਾਣੀ ਲਾਉਣ ਨਾਲ ਮੀਥੇਨ ਥੋੜ੍ਹੀ ਜ਼ਿਆਦਾ ਹੋ ਰਹੀ ਹੈ ਤੇ ਪਾਣੀ ਉਸ ਤਰ੍ਹਾਂ ਸੇ ਲਾਇਆ ਜਾਏ ਕਿ ਮੀਥੇਨ ਨਾ ਬਣੇ ਤੇ ਉਹਨਾਂ ਦੀ ਫਸਲ ਵੀ ਠੀਕ ਰਵੇ, ਤੇ ਇਸ ਕਰਕੇ ਅਸੀਂ ਉਹਨਾਂ ਦੀ ਇਸ ਤਰ੍ਹਾਂ ਸੇ ਅਸੀਂ ਉਹਨਾਂ ਦੀ ਮਦਦ ਕਰਨ।
ਕਿਸਾਨਾਂ ਦੀ ਹੈ ਤੇ ਇੰਡਸਟਰੀਅਲ ਏਰੀਆ ਤੋਂ ਵੀ ਧੂੰਆਂ ਕਾਫੀ ਜਿਹੜਾ ਪੋਲਿਊਸ਼ਨ ਜਿਹੜੀ ਹੈ ਫੈਲਦਾ ਹੈ, ਉਹ ਉਹਨਾਂ ਨਾਲ ਵੀ ਕੋਈ ਉਹਦੇ ਵਾਸਤੇ ਵੀ ਕੁਝ ਹੈ?
ਹਾਂਜੀ, ਇੰਡਸਟਰੀਅਲ ਦਾ ਵੀ ਪੋਲਿਊਸ਼ਨ ਜਿਹੜਾ ਹੈ, ਜਿਵੇਂ ਅਸੀਂ ਨਾਈਟਰਸ ਆਕਸਾਈਡ ਦੀ ਮਾਤਰਾ ਮਾਪਾਂਗੇ, ਉਹ ਇੰਡਸਟਰੀਅਲ ਪੋਲਿਊਸ਼ਨ 'ਚ ਆਉਂਦੀ ਹੈ। ਕਾਰਬਨ ਡਾਈਆਕਸਾਈਡ ਵੀ ਇੰਡਸਟਰੀਅਲ ਪੋਲਿਊਸ਼ਨ 'ਚ ਕਾਫੀ ਜ਼ਿਆਦਾ ਨਿਕਲਦੀ ਹੈ ਤੇ ਅਸੀਂ ਉਹਨਾਂ ਦੀ ਮਾਤਰਾ ਵੀ ਨਾਪ ਸਕਦੇ ਹਾਂ ਤੇ ਜੇ ਇੱਕ ਲੈਵਲ ਤੋਂ ਉੱਪਰ ਜਾਂਦੀ ਹੈ ਤੇ ਇੰਡਸਟਰੀ ਨੂੰ ਵੀ ਅਗਾਹ ਕੀਤਾ ਜਾ ਸਕਦਾ ਹੈ। ਤੇ ਦੂਸਰਾ, ਜਿਹੜੇ ਆਲੇ ਦੁਆਲੇ ਵਾਲੇ ਉਹਨਾਂ ਦੇ ਲੋਕ ਹੈ, ਉਹਨਾਂ ਨੂੰ ਵੀ ਉਹਨਾਂ ਦੀ ਬਿਹਤਰੀ ਲਈ ਵੀ ਕੰਮ ਕੀਤਾ ਜਾ ਸਕਦਾ ਹੈ, ਜੋ ਕਿ ਉਸ ਇੰਡਸਟਰੀ 'ਚ ਵਰਕਰ ਕੰਮ ਕਰ ਰਹੇ ਆ ਜਿਹੜੇ। ਜੇ ਇੰਡਸਟਰੀ ਦਾ ਜਿਹੜਾ ਐਮਿਸ਼ਨ ਹੈ ਉਹ ਉਸ ਵਰਕਰ ਨੂੰ ਅਫੈਕਟ ਕਰੇਗਾ ਤਾਂ ਸਾਡੇ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਨੁਕਸਾਨ ਨਾ ਹੋਵੇ। ਇਸ ਕਰਕੇ ਇਹ ਉਹਨਾਂ ਦੇ ਬੈਨੀਫਿਟ ਲਈ ਹੈ ਕਿ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਤੁਹਾਡਾ ਜਿਹੜਾ ਐਮਿਸ਼ਨ ਹੈ ਉਹ ਵੱਧ ਰਿਹਾ ਹੈ, ਇੰਡਸਟਰੀਅਲ ਪੋਲਿਊਸ਼ਨ। ਜੀ ਹਾਂ, ਅਸੀਂ ਇੰਡਸਟਰੀਅਲ ਪੋਲਿਊਸ਼ਨ ਵੀ ਮੋਨੀਟਰ ਕਰਕੇ ਉਹਨਾਂ ਨੂੰ ਆਗਾਹ ਕਰ ਸਕਦੇ ਹਾਂ ਕਿ ਤੁਹਾਡਾ ਜਿਹੜਾ ਪੋਲਿਊਸ਼ਨ ਹੈ ਉਹ ਇੱਕ ਲੈਵਲ ਤੋਂ ਮਤਲਬ ਕਿ ਮਤਲਬ ਜਿਹਨੂੰ ਕਹਿੰਦੇ ਇੱਕ ਲੈਵਲ ਤੋਂ ਵੱਧ ਹੈ ਜਾਂ ਉਸੇ ਲੈਵਲ ਤੇ ਹੈ ਜਿਸ ਲੈਵਲ ਤੇ ਹੋਣਾ ਚਾਹੀਦਾ ਹੈ, ਤਾਂ ਕਿ ਉਹਨਾਂ ਨੂੰ ਬੈਨੀਫਿਟ ਰਹੇ, ਉਹਨਾਂ ਦੇ ਵਰਕਰਸ ਦੀ ਹੈਲਥ ਵੀ ਠੀਕ ਰਹੇ।
ਇਸ ਬਾਬਤ ਇੰਡਸਟਰੀਅਲ ਜਾਂ ਕਿਸਾਨਾਂ ਨਾਲ ਬੈਠ ਕੇ ਮੀਟਿੰਗ ਵਗੈਰਾ ਹੋਈ ਹੈ ਕਿ ਇਸ ਤਰ੍ਹਾਂ ਦਾ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ, ਕਿ ਇਹਦੇ ਵਿੱਚ ਉਹਨਾਂ ਨੂੰ ਸਮਝਾਇਆ ਗਿਆ?
ਹਾਂਜੀ, ਅਸੀਂ ਗਵਰਨਮੈਂਟ ਬਾਡੀਜ਼ ਦੇ ਰਾਹੀਂ ਉਹਨਾਂ ਨੂੰ ਕਿਹਾ ਹੈ। Punjab ਰਿਮੋਟ ਸੈਂਸਿੰਗ ਸੈਂਟਰ 'ਚ ਵੀ ਅਸੀਂ ਜਾ ਕੇ ਕਿਸਾਨਾਂ ਨਾਲ ਗੱਲ ਕੀਤੀ ਸੀਗੀ। 2 ਮਹੀਨੇ ਪਹਿਲੇ ਉੱਥੇ ਕਿਸਾਨਾਂ ਦੀ ਵਰਕਸ਼ਾਪ ਕੀਤੀ ਗਈ ਸੀ। ਅਸੀਂ ਉਹਨਾਂ ਦੇ ਨਾਲ ਗੱਲ ਕੀਤੀ ਸੀ ਕਿ ਦੇਖੋ ਜੀ, ਜਿਹੜੇ ਸੈਟੇਲਾਈਟ ਦਾ ਡੇਟਾ ਹੈ ਜੋ ਅਸੀਂ ਉਹਨਾਂ ਨੂੰ ਦਵਾਂਗੇ, ਉਹਨਾਂ ਦੇ ਬੈਨੀਫਿਟ ਲਈ ਹੈ। ਉਹਨਾਂ ਨੂੰ ਸਮਝਾਇਆ ਗਿਆ ਸੀਗਾ ਕਿ ਸੈਟੇਲਾਈਟ ਦਾ ਡੇਟਾ ਕਿਸ ਤਰ੍ਹਾਂ ਸੇ ਉਹ ਯੂਜ਼ ਕਰ ਸਕਦੇ ਹੈ ਤਾਂ ਕਿ ਉਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਹੋ ਸਕੇ। ਤੇ ਅੱਜ ਦਾ ਦੌਰ ਇਹੋ ਜਿਹਾ ਹੈ ਕਿ ਅਸੀਂ ਟੈਕਨੋਲੋਜੀ ਤੋਂ ਦੂਰ ਨਹੀਂ ਜਾ ਸਕਦੇ। ਟੈਕਨੋਲੋਜੀ ਦੇ ਨਾਲ ਰਹਿ ਕੇ ਹੀ ਅਸੀਂ ਕੰਮ ਕਰ ਸਕਦੇ ਹਾਂ। ਸਾਡਾ ਇੱਕ ਛੋਟਾ ਜਿਹਾ ਜਿਹੜਾ ਮੋਬਾਈਲ ਹੈ ਉਹ ਟੈਕਨੋਲੋਜੀ ਨਾਲ ਭਰਿਆ ਹੋਇਆ ਹੈ ਤੇ ਟੈਕਨੋਲੋਜੀ ਤੋਂ ਦੂਰ ਨਹੀਂ ਜਾ ਸਕਦੇ। ਤੇ ਟੈਕਨੋਲੋਜੀ ਸਾਡੀ ਇੰਨੀ ਮਦਦ ਕਰ ਸਕਦੀ ਹੈ ਜਿਹਨੂੰ ਅਸੀਂ ਹਲੇ ਤੀਕਰ ਯੂਜ਼ ਹੀ ਨਹੀਂ ਕੀਤਾ ਹੈ ਆਪਦੀ ਜ਼ਿੰਦਗੀ 'ਚ। ਤੇ ਇਸ ਕਰਕੇ ਅਸੀਂ ਉਹਨਾਂ ਨੂੰ ਸਮਝਾਇਆ ਗਿਆ ਹੈ ਗਵਰਨਮੈਂਟ ਬਾਡੀਜ਼ ਦੇ ਰਾਹੀਂ ਕਿ ਅਸੀਂ ਕਿਸ ਤਰ੍ਹਾਂ ਸੇ ਇਸ ਨੂੰ ਯੂਜ਼ ਕਰਕੇ ਆਪਦਾ ਫਾਇਦਾ ਕਰ ਸਕਦੇ
ਕਿਸ ਤਰ੍ਹਾਂ ਤਿਆਰ ਕੀਤਾ ਗਿਆ? ਇਸ ਵਿੱਚ ਥਾਪਰ ਦੇ ਬੱਚੇ ਵੀ ਹੈਗੇ ਨੇ ਜਾਂ ਸਿਰਫ ਪ੍ਰੋਫੈਸਰ ਵਗੈਰਾ ਹੀ ਨੇ?
ਨਹੀਂ, ਇਸ 'ਚ ਥਾਪਰ ਦੇ ਤਕਰੀਬਨ 200 ਤੋਂ ਵੱਧ ਬੱਚਿਆਂ ਨੇ ਕੰਮ ਕੀਤਾ ਹੈ ਪਿਛਲੇ 4 ਸਾਲਾਂ 'ਚ ਤੇ ਸਾਡੇ ਨਾਲ ਇੱਕ ਇੰਡਸਟਰੀ ਪਾਰਟਨਰ ਵੀ ਹੈ ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਹੈ ਇਸ ਸੈਟੇਲਾਈਟ ਨੂੰ ਬਿਲਡ ਕਰਨ ਲਈ। ਤੇ ਥਾਪਰ ਦੇ ਬੱਚਿਆਂ ਨੇ ਸਾਰਾ ਡਿਜ਼ਾਈਨ ਕੀਤਾ ਹੈ। ਜਿੰਨੇ ਵੀ ਇਹ ਸਾਇੰਸ ਗੋਲਸ ਹੈ ਸਾਡੇ, ਉਹ ਕੈਮਰਾ ਸਾਰਾ ਟੈਸਟ ਕਰਨ ਲਈ ਥਾਪਰ ਦੇ ਬੱਚਿਆਂ ਨੇ ਕੰਮ ਕੀਤਾ ਹੈ ਤੇ ਜਿਹੜੀ ਸਾਡੀ ਫੈਕਲਟੀ ਹੈ ਉਹਨਾਂ ਦੇ ਯੋਗਦਾਨ ਦੇ ਨਾਲ ਇਹ ਸਾਰਾ ਜਿਹੜਾ ਪ੍ਰੋਜੈਕਟ ਹੈ ਉਹ ਸਟੂਡੈਂਟ Satellite Project ਹੈ। ਇਹ ਸਟੂਡੈਂਟਸ ਦੇ ਲਈ ਹੈ, ਸਟੂਡੈਂਟਸ ਦੇ ਤੋਂ ਹੈ ਤੇ ਅੱਗੇ ਸੁਸਾਇਟੀ ਦੇ ਬੈਨੀਫਿਟ ਲਈ।
ਉਹ ਇਸ ਦੇ ਵਿੱਚ ਕਿੰਨਾ ਕੁ ਸਮਾਂ ਲੱਗਿਆ ਹੈ ਕਿ ਤੇ ਕੇਂਦਰ ਸਰਕਾਰ ਨਾਲ ਵੀ ਰਾਬਤਾ ਕੀਤਾ ਗਿਆ ਇਸ ਬਾਰੇ ਕਿ ਅਸੀਂ ਇਸ ਤਰ੍ਹਾਂ ਦੇ ਸੈਟੇਲਾਈਟ ਦਾ ਪ੍ਰੋਜੈਕਟ ਸ਼ੁਰੂ ਕੀਤਾ?
ਕੇਂਦਰ ਸਰਕਾਰ ਦੀ ਜਿਹੜੀ ਸਪੇਸ ਸੈਟੇਲਾਈਟ ਸਪੇਸ ਪ੍ਰੋਗਰਾਮ ਦੀ ਜਿਹੜੀ ਏਜੰਸੀ ਹੈ ਇਨ ਸਪੇਸ, ਅਸੀਂ ਉਹਨਾਂ ਨੂੰ ਕੰਟੈਕਟ ਕੀਤਾ ਹੈ ਤੇ ਉਹਨਾਂ ਦੇ ਰਾਹੀਂ ਹੀ ਅਸੀਂ ਅੱਗੇ ਇਸਰੋ ਨੂੰ ਕੰਟੈਕਟ ਕਰਾਂਗੇ। ਉਹ ਕੇਂਦਰ ਸਰਕਾਰ ਦੀ ਏਜੰਸੀ ਹੈ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਸ਼ੁਰੂ ਕੀਤੀ ਹੈ। ਤੇ ਸਮਾਂ ਦੀ ਜਿੱਥੇ ਤੀਕਰ ਗੱਲ ਕਰੀਏ, ਇਸ ਪ੍ਰੋਜੈਕਟ ਨੂੰ ਤਕਰੀਬਨ 4 ਤੋਂ 5 ਸਾਲ ਲੱਗੇ ਹੈ। ਜਿਸ ਦਿਨ ਅਸੀਂ ਸੋਚਿਆ ਸੀ ਅਸੀਂ ਇਹ ਕੁਛ ਇਹੋ ਜਿਹਾ ਕਰਨਾ ਚਾਹੁੰਦੇ ਹਾਂ ਤੇ ਅੱਜ ਸਾਡੇ ਕੋਲੇ ਸਾਡੀ ਸੈਟੇਲਾਈਟ ਰੈਡੀ ਹੈ ਤੇ ਅਸੀਂ ਉਹਨੂੰ ਲਾਂਚ ਲਈ ਭੇਜਣਾ ਚਾਹੁੰਦੇ ਹਾਂ, ਤੇ ਤਕਰੀਬਨ 4 ਤੋਂ 5 ਸਾਲ ਦਾ ਸਮਾਂ ਇਸ 'ਚ ਗਿਆ ਹੈ।
ਇਸ ਤੋਂ ਇਲਾਵਾ ਹੋਰ ਵੀ ਕੁਝ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ ਕੋਈ ਇਸ ਤਰ੍ਹਾਂ ਦੇ, ਜਿਸ ਤਰ੍ਹਾਂ ਕਿ ਪੋਲਿਊਸ਼ਨ ਨੂੰ ਲੈ ਕੇ ਬਣਾਇਆ ਗਿਆ ਤੇ ਕੋਈ ਅਲੱਗ ਤੋਂ, ਜਿਸ ਤਰ੍ਹਾਂ ਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਕੋਈ ਇਸ ਤਰ੍ਹਾਂ ਦਾ ਵੀ ਪ੍ਰੋਜੈਕਟ ਲੈ ਕੇ ਆਇਆ ਜਾਏ?
ਹਾਂਜੀ, ਅਸੀਂ ਫਿਊਚਰ ਪ੍ਰੋਗਰਾਮ ਦੀ ਅੱਜ ਸਾਡੀ ਜਿਹੜੀ ਥੀਮ ਸੀਗੀ ਪ੍ਰੋਗਰਾਮ ਦੀ, ਉਹੀ ਸੀ ਕਿ ਫਿਊਚਰ 'ਚ ਇਸ ਨੂੰ ਕਿਸ ਤਰ੍ਹਾਂ ਸੇ ਯੂਜ਼ ਕੀਤਾ ਜਾ ਸਕਦਾ ਹੈ, ਜਿਵੇਂ ਕਿ ਕਲਾਈਮੇਟ ਲਈ, ਵੈਦਰ ਲਈ ਅਸੀਂ ਯੂਜ਼ ਕਰ ਸਕਦੇ ਹਾਂ ਉਹਨੂੰ, ਇਸ ਚੀਜ਼ ਨੂੰ, ਜਾਂ ਇਸੇ ਕੈਮਰੇ ਨੂੰ ਹੋਰ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ, ਮਤਲਬ ਰੈਜ਼ੋਲਿਊਸ਼ਨ ਉਹਦੀ ਵਧਾ ਕੇ ਕਿਵੇਂ ਅਸੀਂ ਕਲਾਈਮੇਟ ਲਈ ਯੂਜ਼ ਕਰ ਸਕਦੇ ਹਾਂ, ਅਕੈਡਮਿਕ ਪ੍ਰੋਗਰਾਮਸ ਕਿਵੇਂ ਸਟਾਰਟ ਕੀਤੇ ਜਾਣ, ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਜੂਕੇਟ ਕੀਤਾ ਜਾ ਸਕੇ, ਗੌਰਮੈਂਟ ਦੇ ਜਿਹੜੇ EMPLOYEES ਹੈ ਉਹਨਾਂ ਦੀ ਕਪੈਸਿਟੀ ਬਿਲਡਿੰਗ ਕੀਤੀ ਜਾ ਸਕੇ ਤਾਂ ਕਿ ਇਸ ਤਰ੍ਹਾਂ ਦਾ ਟੈਕਨੋਲੋਜੀ ਨੂੰ ਯੂਜ਼ ਕਰਕੇ ਉਹ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ ਦਾ ਬੈਨੀਫਿਟ ਲੈ ਸਕਣ।
ਹੁਣ ਕਿੰਨੇ ਦਿਨ ਚ ਲਾਂਚ ਹੋ ਜਾਏਗਾ ਇਹ? ਟਾਈਮਿੰਗ ਕੀ ਰੱਖੀ?
ਜੀ, ਸਾਡੇ ਵੱਲੋਂ ਅਸੀਂ ਅਗਲੇ 2-3 ਮਹੀਨਿਆਂ 'ਚ ਸੈਟੇਲਾਈਟ ਜਿਹੜਾ ਹੈ ਉਹ ਸਾਡਾ ਬਿਲਕੁਲ ਬਣ ਕੇ ਤਿਆਰ ਹੋ ਜਾਏਗਾ। ਅਸੀਂ ਇਸਰੋ ਨੂੰ ਅਪਰੋਚ ਕਰ ਰਹੇ ਹਾਂ ਇਸ ਨੂੰ ਲਾਂਚ ਕਰਨ ਲਈ, ਜਿਹੜੀ ਇਸੇ ਸਾਲ ਦੇ ਅੰਦਰ ਅੰਦਰ ਅਸੀਂ ਸੈਟੇਲਾਈਟ ਨੂੰ ਲਾਂਚ ਕਰ ਦਿਆਂਗੇ।
ਸੋ ਇਹ ਸਨ ਮੈਮ ਜਿਨ੍ਹਾਂ ਨੇ ਦੱਸਿਆ ਕਿ ਇਸ ਨੂੰ ਅਸੀਂ ਲਾਂਚ ਕਰ ਦਾਂਗੇ ਤੇ ਨਾਲ ਹੀ ਇਹਦੇ ਬੈਨੀਫਿਟ ਵੀ ਦੱਸੇ ਨੇ ਕਿਸਾਨਾਂ ਵਾਸਤੇ ਤੇ ਇੰਡਸਟਰੀਅਲ ਏਰੀਆ ਵਾਸਤੇ ਵੀ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।